ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਚੁੱਬੜਾਂ ਦੀ ਨਵੇਂ ਤਰੀਕੇ ਨਾਲ ਮਿਕਸ ਚਟਨੀ। ਬਹੁਤ ਆਪਾਂ ਟੇਸਟੀ ਬਣਾਵਾਂਗੇ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਚਟਨੀ ਬਣਾਉਣ ਵਾਸਤੇ ਦੋ ਆਪਾਂ ਚੁੱਬੜ ਲਏ ਆ, ਦੋ ਆਪਾਂ ਪਿਆਜ਼ ਲਏ, ਇਹਨਾਂ ਨੂੰ ਆਪਾਂ ਚੀਰ ਲਿਆ ਗਾ ਤੇ ਤਿੰਨ ਚਾਰ ਹਰੀਆਂ ਮਿਰਚਾਂ ਤੇ ਇੱਕ ਆਪਾਂ ਟਮਾਟਰ ਲਿਆ ਤੇ ਟਮਾਟਰ ਦਾ ਆਪਾਂ ਛਿਲਕਾ ਇਸ ਤਰ੍ਹਾਂ ਲਾਹ ਤਾ ਗਾ ਤੇ ਥੋੜ੍ਹਾ ਜਿਹਾ ਆਪਣੇ ਕੋਲੇ ਹੈਗਾ ਅਦਰਕ ਤੇ ਥੋੜ੍ਹਾ ਜਿਹਾ ਹੈਗਾ ਲਸਣ। ਹਾਂਜੀ, ਹੁਣ ਆਪਾਂ ਚੁੱਬੜਾਂ ਨੂੰ ਛਿੱਲ ਲਾਂਗੇ ਤੇ ਪਤਲਾ ਪਤਲਾ ਆਪਾਂ ਛਿਲਕਾ ਲਾਹ ਦਾਂਗੇ ਚੁੱਬੜਾਂ ਦਾ। ਹਾਂਜੀ, ਚੁੱਬੜਾਂ ਨੂੰ ਆਪਾਂ ਛਿੱਲ ਲਿਆ ਗਾ ਤੇ ਹੁਣ ਆਪਾਂ ਇਹਨਾਂ ਨੂੰ ਚੀਰ ਲਾਂਗੇ ਤੇ ਇੱਕ ਵਾਰ ਚੈੱਕ ਜ਼ਰੂਰ ਕਰਨਾ ਹੈਗਾ। ਕਈ ਵਾਰ ਐਂ ਹੁੰਦਾ ਨਾ ਵੀ ਚੁੱਬੜ ਕਈ ਵਾਰ ਕੌੜੇ ਹੁੰਦੇ ਹੈਗੇ ਤੇ ਫਿਰ ਚਟਨੀ ਵੀ ਕੌੜੀ ਬਣ ਜਾਂਦੀ ਹੈ ਤੇ ਥੋੜ੍ਹਾ ਜਿਹਾ ਆਪਾਂ ਚੈੱਕ ਕਰਨਾ ਚਾਹੀਦਾ ਗਾ ਵੀ ਚੁੱਬੜ ਕੌੜਾ ਨਾ ਹੋਵੇ। ਹਾਂਜੀ, ਚੁੱਬੜ ਬਿਲਕੁਲ ਸਹੀ ਆ, ਵਧੀਆ ਖੱਟ ਮਿੱਠਾ ਚੁੱਬੜ ਹੈਗਾ ਤੇ ਹੁਣ ਆਪਾਂ ਇਹਨੂੰ ਵੀ ਚੀਰ ਲਾਂਗੇ। ਹਾਂਜੀ, ਦੋਨਾਂ ਚੁੱਬੜਾਂ ਨੂੰ ਆਪਾਂ ਗੋਲ ਪੀਸਾਂ ਦੇ ਵਿੱਚ ਕੱਟ ਲਿਆ ਗਾ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਗੈਸ ਤੇ ਆਪਾਂ ਫਰਾਈ ਪੈਨ ਰੱਖ ਲਿਆ ਗਾ ਤੇ ਗੈਸ ਆਪਾਂ ਔਨ ਕਰ ਲਿਆ। ਇੱਕ ਚਮਚਾ ਆਪਾਂ ਪਾ ਦਾਂਗੇ ਘਿਓ ਦਾ। ਜੀ, ਘਿਓ ਗਰਮ ਹੋ ਗਿਆ ਤੇ ਆਪਣੇ ਕੋਲੇ ਛਿੱਲਿਆ ਹੋਇਆ ਲਸਣ ਸੀਗਾ, ਇਹਨੂੰ ਆਪਾਂ ਐਡ ਕਰ ਦਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਚਟਨੀ ਆਪਾਂ ਬਹੁਤ ਵਧੀਆ ਬਣਾ ਕੇ ਤਿਆਰ ਕਰਾਂਗੇ। ਜੀ, ਹੁਣ ਆਪਾਂ ਅਦਰਕ ਪਾ ਦਾਂਗੇ ਤੇ ਗੈਸ ਆਪਾਂ ਇੱਕ ਵਾਰੀ ਸਲੋ ਰੱਖਾਂਗੇ। ਹਾਂਜੀ, ਕੱਟੇ ਹੋਏ ਆਪਾਂ ਪਿਆਜ਼ ਪਾ ਦਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਚਟਨੀ ਆਪਾਂ ਬਹੁਤ ਵਧੀਆ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ ਤੇ ਨਾਲ ਹੀ ਆਪਾਂ ਪਾ ਦਾਂਗੇ ਟਮਾਟਰ। ਗੈਸ ਆਪਾਂ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਉਦੋਂ ਤੱਕ ਇਹਨਾਂ ਨੂੰ ਆਪਾਂ ਭੁੰਨਣਾ ਗਾ ਪਿਆਜ਼ ਟਮਾਟਰ ਨੂੰ, ਜਦੋਂ ਤੱਕ ਇਹ ਸੌਫਟ ਨਹੀਂ ਹੋ ਜਾਂਦੇ। ਹਾਂਜੀ, ਪਿਆਜ਼ ਟਮਾਟਰ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ ਤੇ ਹੁਣ ਕੱਟੇ ਹੋਏ ਆਪਾਂ ਚੁੱਬੜ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਹਾਂਜੀ, ਚੁੱਬੜਾਂ ਨੂੰ ਵੀ ਆਪਾਂ ਭੁੰਨ ਲਿਆ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ। ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ। ਤੇ ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਦਿੰਦੇ ਹਾਂ ਤੇ ਗੈਸ ਕਰ ਦਾਂਗੇ ਆਪਾਂ ਬੰਦ। ਜੀ, ਚਟਨੀ ਬਣਾਉਣ ਵਾਸਤੇ ਕੁੰਡਾ ਆਪਾਂ ਲੈ ਲਿਆ ਗਾ ਤੇ ਕੁੰਡੇ ਦੇ ਵਿੱਚ ਪਿਆਜ਼ ਟਮਾਟਰ ਫਰਾਈ ਕੀਤਾ ਹੋਇਆ ਆਪਾਂ ਪਾ ਦਾਂਗੇ।
ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਘੋਟੇ ਦੇ ਨਾਲ ਕੁੱਟ ਲਾਂਗੇ। ਹਲਕੇ ਜਿਹੇ ਹੱਥ ਨਾਲ ਕੁੱਟਣਾ ਗਾ। ਕਈ ਵਾਰ ਐਂ ਹੁੰਦਾ ਨਾ ਵੀ ਮਿਰਚ ਕਈ ਵਾਰ ਅੱਖਾਂ 'ਚ ਨਾ ਪੈ ਜੇ ਬੁਲਕ ਕੇ, ਪੂਰੇ ਧਿਆਨ ਨਾਲ ਜਿਹੜਾ ਇਹ ਚਟਨੀ ਨੂੰ ਕੁੱਟਣਾ ਗਾ। ਹਾਂਜੀ, ਬਣਾ ਤਾਂ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਵੀ ਸਕਦੇ ਹਾਂ ਚਟਨੀ ਨੂੰ, ਪਰ ਜੇ ਆਪਾਂ ਕੂੰਡੇ ਦੇ ਵਿੱਚ ਕੁੱਟ ਕੇ ਜਿਹੜੀ ਆਪਾਂ ਚਟਨੀ ਖਾਂਦੇ ਨਾ, ਉਹਦਾ ਸਵਾਦ ਹੀ ਥੋੜ੍ਹਾ ਜਿਹਾ ਵੱਖਰਾ ਹੁੰਦਾ ਹੈਗਾ। ਹਾਂਜੀ, ਚਟਨੀ ਨੂੰ ਆਪਾਂ ਕੁੱਟ ਲਿਆ ਹੈਗਾ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਾਂ ਚਟਨੀ ਕੁੱਟੀ ਆ। ਤੇ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਇਹਨੂੰ ਕੱਢ ਲੈਂਦੇ ਹਾਂ। ਹਾਂਜੀ, ਚਟਨੀ ਆਪਾਂ ਹੁਣ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਤਰੀਕੇ ਨਾਲ ਆਪਾਂ ਚਟਨੀ ਬਣਾ ਕੇ ਤਿਆਰ ਕੀਤੀ ਹੈ, ਬਿਲਕੁਲ ਨਵੇਂ ਤਰੀਕੇ ਨਾਲ ਬਣਾ ਕੇ ਚਟਨੀ ਤਿਆਰ ਕੀਤੀ ਆ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਚਟਨੀ। ਤੇ ਹੁਣ ਆਪਾਂ ਸਾਰੀ ਚਟਨੀ ਕੁੰਡੇ ਦੇ ਵਿੱਚੋਂ ਕੱਢ ਲਈ ਆ। ਹਾਂਜੀ, ਚਟਨੀ ਦੇ ਨਾਲ ਰੱਖ ਦਾਂਗੇ ਆਪਾਂ ਗਰਮਾ ਗਰਮ ਪਰੌਂਠੇ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਲੱਗਦੀ ਹੈ ਚਟਨੀ ਪਰੌਂਠਿਆਂ ਦੇ ਨਾਲ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਤੇ ਖਾ ਕੇ ਵੀ ਦੇਖਿਓ ਤੇ ਕਮੈਂਟ ਕਰਕੇ ਵੀ ਦੱਸਿਓ ਵਾਕਈ ਇਸ ਤਰ੍ਹਾਂ ਤਰੀਕੇ ਨਾਲ ਬਣਾਈ ਹੋਈ ਚਟਨੀ ਤੇ ਟੇਸਟੀ ਬਣੀ ਆ। ਪਰੌਂਠੇ ਦੇ ਨਾਲ ਤਾਂ ਖਾਸ ਕਰਕੇ ਜ਼ਿਆਦਾ ਟੇਸਟੀ ਲੱਗਦੀ ਆ। ਹਾਂਜੀ, ਹੁਣ ਆਪਾਂ ਚਟਨੀ ਤੁਹਾਨੂੰ ਦਿਖਾਉਣੇ ਆ ਖਾ ਕੇ ਵੀ ਕਿੰਨੀ ਵਧੀਆ ਬਣੀ ਆ। ਹਾਂਜੀ, ਹੁਣ ਮੈਂ ਤੁਹਾਨੂੰ ਚਟਨੀ ਖਾ ਕੇ ਦਿਖਾਉਣੀ ਪਰੌਂਠੇ ਦੇ ਨਾਲ ਵੀ ਕਿੰਨੀ ਟੇਸਟੀ ਤੇ ਕਿੰਨੀ ਵਧੀਆ ਲੱਗਦੀ ਆ। ਚਟਨੀ ਇੰਨੀ ਟੇਸਟੀ ਬਣੀ ਆ ਨਾ ਕਿ ਇਸ ਚਟਨੀ ਦੇ ਮੂਹਰੇ ਸਬਜ਼ੀ ਵੀ ਫਿੱਕੀ ਪੈ ਜੂਗੀ, ਇੰਨੀ ਸਵਾਦ ਬਣੀ। ਤੇ ਤੁਸੀਂ ਪਰੌਂਠੇ ਦੇ ਨਾਲ ਖਾ ਕੇ ਦੇਖਿਓ, ਬਹੁਤ ਵਧੀਆ ਲੱਗਦੀ ਹੈ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ। ਹਾਂਜੀ, ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦ ਪਹੁੰਚ ਸਕੇ। ਤੇ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।